ਨਾਂ। ਇਹਨਾਂ ਨਾਲ ਬਾਈ ਝਗੜਾ ਮਨਪਰੀਪੂ ਨੂੰ ਕਰਨਾ। ਤੇ ਇਹਨਾਂ ਦੇ ਵਿੱਚ ਮਤਲਬ ਕਿ ਹੋ ਗਿਆ ਕੋਈ ਪਤਾ ਨਹੀਂ ਚਾਨ ਪਾਣ ਇੱਥੇ ਕੰਮ ਕਰਦੇ ਡਿਊਟੀ ਕਰਦੇ ਇਹਨਾਂ ਦੇ ਕੋਲ। ਹਾਂਜੀ। ਤੇ ਇਨਸਾਫ ਹੁਣ ਜਿਹੜਾ ਗਾਲਾਂ ਕੱਢੀਆਂ ਸਾਨੂੰ ਕੁੱਤੇ ਚੂੜੇ ਕਹਿ ਗਏ ਇਹਨਾਂ ਨੇ ਆ ਬੇਟਿਆਂ ਨੂੰ। ਜੋ ਬੱਚੇ ਇਹਨਾਂ ਨੂੰ ਮਾਰਿਆ ਤੁਹਾਡੀਆਂ ਸਾਡੀਆਂ ਮਾਰੀਆਂ ਵੇਖ ਲੋ ਗੁੱਡੀ ਵਿੱਚ ਆਈ। ਆਹ ਨੂੰ ਤਾਂ ਪਤਾ ਨਹੀਂ ਕਿੱਥੇ ਲੋੜ ਥੋੜਾ ਬੱਚਿਆਂ ਦੇ ਕੋਲ ਹੋਣਾ ਭਾਈ। ਇਹਨਾਂ ਨੇ ਤਾਂ ਕਰੀਦੀ ਹੈ। ਮਜ਼ਦੂਰੀ ਅਸੀਂ ਕਰਦੇ ਸਾਰੇ। ਮੇਰੇ ਮੰਮੀ ਵੀ ਕਰਦੇ ਸਨ ਕੰਮ ਕਰ ਗੋਚੀਆਂ ਦੇ ਵਿੱਚ ਭਾਈ ਤੇ ਇਹ ਕੀ ਜਾਂਦੇ ਉਹ ਨਹੀਂ ਐਂ ਤਾਂ ਨੇ ਭਾਈ ਨੂੰ ਸਾਫ ਚਾਹੀਦਾ ਇਸ ਤਰ੍ਹਾਂ ਥੋੜਾ ਘੱਟ ਸਾਰੀ ਫੜਕਾਂ ਨੂੰ ਮਾਰਨ ਲੱਗਦੇ ਗਾ ਮਾਰੇ ਆ ਸਾਡੀ ਜਾਤੀ ਬਾੜੇ ਮਾਰਾ ਬੋਲਦੇ ਆ ਕੀ ਕਰਨਾ ਹੋਇਆ ਜੀ ਸਹੀ ਮੇਰਾ ਨਾਮ ਮਨਪ੍ਰੀਤ ਸਹੀ ਮੈਂ ਆਣਾ ਆਪਣਾ ਦਫਤਰ 'ਚ ਕੰਮ ਕਰਦਾ ਉਹਨਾਂ ਨਾਲ ਕਿਹੜੀ ਜਗ੍ਹਾ ਕੰਮ ਕਰਦੇ ਮਧਵਾ ਸਟੇਟ 'ਚ ਭਾਈ 62 ਨੰਬਰ ਕੋਠੀ ਆ ਭਾਈ ਉਹਨਾਂ ਦਾ ਬੂਟਾ ਲਾਣ ਗਏ ਤੇ ਉਹਨੇ ਦੋ ਤਿੰਨ ਰੰਗ ਬੂਟਾ ਲਵਾਇਆ ਵਾ ਤੇ ਬਾਬਾ ਦੇ ਰਬਾਬ ਜੀ ਤੇ ਲਾਉਣ ਦੇ ਵੀ ਉਹਨੇ ਉੱਤੇ ਜੀਰੇ ਫੇਰ ਪਾਇੰਦਾ ਪੁੱਟ ਕੇ ਨੂੰ ਦਜੇ ਦਾ ਘਲਾ ਤੇ ਮੈਂ ਨਹੀਂ ਮੈਂ ਮੈਂ ਚਾਹ ਪੀ ਕੇ ਆਉਣਾ ਤੇ ਚਾਹ ਪੀਂਦੇ ਆਇਆ ਮੈਂ ਤੇ ਮਗਰੇ ਮੇਰੇ ਆ ਗਿਆ ਤੇ ਮੈਂ ਔਰ ਪੁੱਠਾ ਡੈਗ ਗਿਆ ਕਹਿੰਦਾ ਕਿ ਤੂੰ ਗੱਲਬਾਤ ਕੋਈ ਹੋਈ ਨਹੀਂ ਪਹਿਲਾਂ ਕੋਈ ਗੱਲਬਾਤ ਨਹੀਂ ਹੋਈ ਪਹਿਲਾਂ ਪੁੱਟੇ ਬਸ ਆਣ ਕੇ ਛੋਟੀਆਂ ਮਾਰੀਆਂ ਮੇਰੇ ਇੱਥੇ ਪੱਖੀ ਚ ਕਰਨੀ ਦਿੱਤੀ ਕਿਉਂ ਕੀ ਹੋਇਆ ਭਾਈ ਕਹਿੰਦਾ ਮੇਰੇ ਤੋਂ ਵਿਆਹ ਕਰਨੀ ਸੁਣੀ ਮੈਂ ਮੈਂ ਭਾਈ ਮੈਂ ਆਣਾ ਚਾਹ ਪੀ ਕੇ ਆਣਾ ਮੈਂ ਤੁਹਾਡੀ ਗੱਲ ਮੇਰੀ ਗੱਲ ਸੁਣਨ ਆਣਗੇ ਕਹਿੰਦੇ ਬਾਬਜੂਰੀ ਮਾਰਿਆ ਤੁਸੀਂ ਕੀ ਕੰਮ ਕਰਦੇ ਤੁਸੀਂ ਭਾਈ ਮੈਂ ਇੱਕ ਤਰ੍ਹਾਂ ਮਜ਼ਦੂਰੀ ਵੀ ਨਾ ਕਿ ਟੋੜੋ ਮਾਨਪ੍ਰੀਤ ਮੇਰਾ ਨਾਮ ਹੈ ਉਹ ਜਿਹੜਾ ਬੰਦਾ ਕੁੱਟਿਆ ਉਹ ਕਿੰਨੇ ਨੰਬਰ ਜਿਹੰਦਾ ਤੇ ਕਿੰਨੇ ਉਹ 68 ਨੰਬਰ ਗੋਠੀ ਵਿੱਚ ਰਹਿੰਦਾ ਹੈ ਉਹ ਕੀ ਕੰਮ ਕਰਦੇ ਸਹੀ ਉਹਨਾਂ ਦਾ ਮਾਰਨਿੰਗ ਦਾ ਕੰਮ ਕਰਦਾ ਹੈ ਤੇ ਉਹ ਚੋਈ ਕੀ ਜਾਂਦੇ ਗਏ ਸਹੀ ਮੈਨੂੰ ਇਨਸਾਫ ਚਾਹੀਦਾ ਹੈ ਮੈਂ ਇਹ ਚਾਹੁੰਦਾ ਕਿੰਨੇ ਉਹ ਸਹੀ ਗਾਲਾਂ ਵਿੱਚ ਕੱਟੀਆਂ ਮਾਰਾ ਚੰਗਾ ਬੋਲਿਆ ਜਾਦਪਰੇ ਵੀ ਕਿੰਨੇ ਬੰਦੇ ਆਏ ਭਾਜੀ ਦੋ ਜਣੇ ਆਏ ਦੋਵਾਂ ਦੇ ਨਾਮ ਪਤਾ ਤੁਹਾਨੂੰ ਕੀ ਕੀ ਉਹ ਦੂਜੇ ਦਾ ਨਹੀਂ ਨਾਮ ਪਤਾ ਇੱਕ ਦੋ ਨਾ ਸਹਿਮ ਆ

ਕਾ ਬਿਗਰਿੰਜੀ ਸਿੰਘ ਦੇ ਪਰਬਦਰਸ਼ ਉਹਨਾਂ ਨੇ ਡਾਂਡਿਆ ਨੂੰ ਘੋਟਮਾਰ ਕੀਤੀ ਦੀ ਰਸਤੇ ਵਿਚ ਆ ਕੇ ਉਹ ਤਾਂ ਜਿੱਤੇ ਬਣ ਗਿਆ ਘੜਾਵਾ ਦੇ ਤਾ ਮੁਕਾਦਮਾ ਦਰਜ ਕਰਕੇ ਜਮਾਨਤ ਦੇ ਅਦਾਲਤ ਵਿੱਚ ਪੇਸ਼ ਕੀਤਾ ਸੀ ਤੇ ਜਮਾਨਤ ਦੇ ਅਦਾਲਤ ਨੇ ਉਹਨਾਂ ਨੂੰ ਦੇਲ ਤੇ ਤੇ ਕਲਪਨ ਕੋਈ ਛਾਤੀ ਸੀ ਜਾਤੀ ਦੇ ਪ੍ਰਤੀ ਕੋਈ ਲਾਲ ਕੋਈ ਅਜਿਹੀ ਗੱਲ ਸਾਹਮਣੇ ਨਹੀਂ ਆਈ ਤੇ ਕੋਈ ਕਾ ਕਰੀ ਡੀਪ ਇਨਵੈਸਟੀਗੇਸ਼ਨ ਤਾਂ ਕਰਦੇ ਦੋਨੋਂ ਨੌਜਾਨਾ ਨਾਮ ਕੀ ਇੱਕ ਦਾ ਹੈਗਾ ਸੀ ਜਨਾ ਪ੍ਰਭੂ ਉਸਨੇ ਕਹਿੰਦਾ ਬਿਗਰਿੰਜੀ ਸਿੰਘ ਵੇ ਸਰ ਵਈ ਦੁਰੀਆਂ ਹੀ ਕਰਦੇ ਸਾਰੇ ਇਹਨਾਂ ਦੀ ਮੰਮੀ ਵੀ ਕਰਦੇ ਸੀ ਕੰਮ ਕਰ ਕੋਠੀਆਂ ਦੇ ਵਿੱਚ ਭਾਈ ਤੇ ਇਹ ਕੀ ਜਾਂਦੇ ਉਹ ਅਹੀਂ ਤਾਂ ਨੇ ਭਾਈ ਨੂੰ ਸਾਫ ਚਾਹੀਦਾ ਇਤਨਾ ਥੋੜਾ ਸਾੜੀ ਸਾੜੀ ਫੜਕਾਂ ਨੂੰ ਮਾਰਨ ਲੱਗ ਜੇਗਾ ਮਾਰੇਆਂ ਤੁਹਾਡੀ ਜਾਤੀ ਬਾੜੇ ਮਾੜਾ ਬੋਲਦੇ ਆ ਹਾਂ ਨਹੀਂ ਟਿਕਣਾ ਹੋਇਆ ਜੀ ਸਹੀ ਮੇਰਾ ਨਾਮ ਮਨਪ੍ਰੀਤ ਸਹੀ ਮੈਂ ਆਣਾ ਆਪਣਾ ਦਫਤਰ 'ਚ ਕੰਮ ਕਰਦਾ ਉਹਨਾਂ ਨਾਲ ਕਿਹੜੀ ਜਗ੍ਹਾ ਕੰਮ ਕਰਦੇ ਹੋ ਮਦਵਾ ਸਟੇਟ ਚ ਭਾਈ 12 ਨੰਬਰ ਕੋਠੀ ਆ ਭਾਈ ਉਹਨਾਂ ਦਾ ਬੂਟਾ ਲਾਣ ਗਏ ਤੇ ਉਹਨੇ ਦੋ ਤਿੰਨ ਰ ਬੂਟਾ ਲਵਾਇਆ ਵਾ ਤੇ ਬਹੁਤ ਦੇ ਰ ਬਬਜੀ ਤੇ ਲਾਉਣ ਦੇ ਵੀ ਉਹਨੇ ਉੱਤੇ ਜੀਰੀ ਫੇਰ ਪਾਇੰਦਾ ਪੁੱਟ ਕੇ ਉਹਨੂੰ ਦੂਜੇ ਦਾ ਲਾ ਤੇ ਮੈਂ ਨਹੀਂ ਮੈਂ ਮੈਂ ਚਾਹ ਪੀ ਕੇ ਆਉਣਾ ਤੇ ਚਾਹ ਪੀਂਦੇ ਆਰ ਮੈਂ ਤੇ ਉਹ ਮਗਰੇ ਮੇਰੇ ਆ ਗਿਆ ਤੇ ਮੈਂ ਹੁਣ ਪੁੱਟਾਂ ਟੈਗ ਲਾ ਪੈ ਪਹਿਲਾਂ ਵੀ ਗੱਲਬਾਤ ਕੋਈ ਹੋਈ ਨਹੀਂ ਪਹਿਲਾਂ ਪੁੱਟੇ ਬਸ ਆਣ ਕੇ ਸੋਟੀਆਂ ਮਾਰੀਆਂ ਮੇਰੇ ਇੱਥੇ ਪੱਖੀ ਚ ਅਰਨੀ ਜੱੱਤਿਆ ਕਿਉਂ ਕੀ ਹੋਇਆ ਪਾਈ ਇਹਦਾ ਮੇਰੇ ਤੋਂ ਵਿਵਾਜ ਕਹਣੀ ਸੁਣੀ ਮੈਂ ਮੈਂ ਪਾਈ ਮੈਂ ਆਨਾ ਚਾਹਤੀ ਕਿ ਆਨਾ ਮੈਂ ਤੁਹਾਡੇ ਕੋਲ ਮੇਰੀ ਗੱਲ ਸੁਣਨਾ ਆਣਗੀ ਕਹਿੰਦੇ ਬਾਬਜੂਰੀ ਮਾਰਿਆ ਮੈਨੂੰ ਤੁਸੀਂ ਕੀ ਕੰਮ ਕਰਦੇ ਹੋ ਤੁਸੀਂ ਪਾਈ ਮੈਂ ਇੱਕ ਤਰ੍ਹਾਂ ਮਜ਼ਦੂਰੀ ਕਰਦਾ ਹਾਂ ਕੀ ਨਾਂ ਕਿ ਤੁਹਾਡਾ ਮਨਪ੍ਰੀਤ ਮੇਰਾ ਨਾਂ ਹੈ ਉਹ ਜਿਹੜਾ ਬੰਦਾ ਕੁੱਟਿਆ ਉਹ ਕਿੰਨੇ ਨੰਬਰ ਜਿਹੜਾ ਉਹ ਕਿੰਨੇ ਉਹ 8 ਨੰਬਰ ਗੋਠੀ ਵਿੱਚ ਰਹਿੰਦਾ ਹੈ ਉਹ ਕੀ ਕੰਮ ਕਰਦੇ ਹੋ ਪਾਈ ਉਹਨਾਂ ਦਾ ਮੋਢਲਿੰਗ ਦਾ ਕੰਮ ਕਰਦਾ ਹੈ ਤੂੰ ਕਿਹ ਕੀ ਜਾਂਦੇ ਅਗੇ ਪਾਈ ਮੈਨੂੰ ਇਨਸਾਫ ਚਾਹੀਦਾ ਹੈ ਮੈਂ ਇਹ ਚਾਹੁੰਦਾ ਕਿੰਨੇ ਪਾਈ ਗਾਲਾਂ ਵਿੱਚ ਕੱਟੀਆਂ ਮੜਾ ਚੰਗਾ ਬੋਲਦਾ ਜਾਨਦਾਰੇ ਵੀ ਕਿੰਨੇ ਬੰਦੇ ਆਏ ਅਜੇ ਦੋ ਜਣੇ ਆਏ ਦੋਵਾਂ ਦੇ ਨਾਮ ਪਤਾ ਤੁਹਾਨੂੰ ਕੀ ਕੀ ਉਹ ਦੂਜੇ ਦਾ ਨਹੀਂ ਨਾਮ ਪਤਾ ਇੱਕ ਦਿਨਾ ਸਹਿਮ ਆ ਕੋਈ ਆ ਜਿਹਨੇ ਮੈਨੂੰ ਕੁੱਟਿਆ ਹੈ ਬਾਕੀ ਤਾਂ ਮੈਨੂੰ ਪਤਾ ਨਹੀਂ ਤੇ ਕਰਨਦਾਵਾ ਜੀ ਇਹ ਮਨਪ੍ਰੀਤ ਜੀ ਇਹ ਹੈਗਾ ਇਹਨੂੰ ਫੋਟੋ ਮਾਰਨ ਦਾ ਮਾਮਲਾ ਸਮਨੇ ਆਇਆ ਕੋਈ ਨਾ ਨਹੀਂ ਅਖਸ਼ਬਦ ਬੋਲੇਗੇ ਜੀ ਕੀ ਮਾਮਲਾ ਕੀ ਹੈਗਾ ਜੋ ਕੀ ਰਿਪੋਰਟ ਦਰਜ ਹੋਇਆ ਕਰਵਾਇਆ ਜੀ ਦੇਖੋ ਜੀ ਜੋ ਸਾਡੇ ਆਈਓਐਸ ਸ੍ਰੀ ਮਨਤਾਜ ਸਿੰਘ ਨੇ ਕੱਲ ਉਹਨਾਂ ਕੋਲੇ ਮਨਪ੍ਰੀਤ ਸਿੰਘ ਆ ਕੇ ਨੇ ਆਪਣੀ ਇਤਿਆਦ ਦਿੱਤਾ ਕਿ ਮੈਨੂੰ ਦੋ ਵਿਅਕਤੀ ਉਸ ਸਮੇਂ ਤੋਂ ਬੰਦੇ ਉਹਨਾਂ ਨੇ ਕੁੱਟਮਾਰ ਕੀਤੀ ਇਹਨਾਂ ਨੇ ਉਹਦੇ ਸ਼ਾਇਦ ਇੱਕ ਅਗਰਿੰਜੀ ਸਿੰਘ ਦੇ ਪਰਬਦਰਸ਼ ਉਹਨਾਂ ਨੇ ਡੰਡਿਆਂ ਨਾਲ ਕੁੱਟਮਾਰ ਕੀਤੀ ਰਸਤੇ ਵਿਚ ਆ ਕੇ ਉਹ ਤਾਂ ਜਿੱਤੇ ਬਣ ਗਿਆ ਘਰਾਵਾਂ ਦੇ ਬਾਅਦ ਮੁਕਾਦਮਾ ਦਰਜ ਕਰਕੇ ਜਮਾਨਤ ਦੇ ਅਦਾਲਤ ਵਿੱਚ ਪੇਸ਼ ਕੀਤਾ ਸੀ ਤੇ ਜਮਾਨਤ ਦੇ ਅਦਾਲਤ ਨੂੰ ਮਨੋਂ ਦੇ ਦਿੱਤੇ ਤੇ ਕੱਲਪਰ ਵੀ ਛਾਤੀ ਸੀ ਜਾਤੀ ਦੇ ਪ੍ਰਤੀ ਫਿਲਹਾਲ ਕੋਈ ਇਹੋ ਜੀ ਗੱਲ ਸਾਹਮਣੇ ਨਹੀਂ ਆਈ ਜੀ ਕਲ ਜੇ ਕੋਈ ਕਰੇ ਡੂਟਿੰਗ ਇਨਵੈਸਟੀਗੇਸ਼ਨ ਤਾਂ ਕਰ ਸਕਦਾ ਸਰ ਦੋਨੋਂ ਨੌਜਵਾਨ ਨਾਮ ਕੀ ਇੱਕ ਦਾ ਹੈਗਾ ਸੀ ਜਨਾ ਪ੍ਰਭੂ ਉਸੇ ਦੇ ਨਾਮ ਦੇ ਬ੍ਰੰਡ ਜੀਸਨ ਦੇ ਸਰ ਸਰ